ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਵੀਹ ਤੋਂ ਪੱਚੀ ਨਗ ਲੈ ਕੇ ਆਏ ਸੇਲ ਵਾਸਤੇ, ਜਿਹਦੇ ਵਿੱਚ ਦਸ ਤੋਂ ਪੰਦਰਾਂ ਵਹਿੜਾਂ ਤਾਜ਼ੀਆਂ ਸੂਈਆਂ ਹੋਈਆਂ ਨੇ ਤੇ ਕੁਝ ਕੁ ਨਗ ਸੂਣ ਵਾਲੇ ਆ। ਅੱਜ ਆਪਾਂ ਚਾਰ ਮਾਰਚ ਨੂੰ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਣੇ ਫਾਰਮ ਤੇ ਵੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਦੀਆਂ ਮਿਲਕ ਕਪੈਸਿਟੀ ਵਾਲੀਆਂ ਵਹਿੜਾਂ ਪਹਿਲਾ ਦੂਜਾ ਸੂਆ ਸੇਲ ਵਾਸਤੇ ਅਵੇਲੇਬਲ ਨੇ ਤੇ ਚਾਰ ਪੰਜ ਬੱਛੀਆਂ ਮਗਰ ਮਗਰ ਵੀ ਬੱਛੀਆਂ ਨੇ। ਸੋ ਆਪਣਾ ਐਡਰੈਸ ਪਹਿਲਾਂ ਨੋਟ ਕਰਾ ਦਿੰਨੇ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਆ। ਚਾਰ ਮਾਰਚ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਸ਼ਾਮ ਸ਼ਾਮ ਦਾ ਟਾਈਮ ਆ। ਸੋ ਜਿਹੜਾ ਪਿੰਡ ਆਪਣਾ ਨੇੜੇ ਮਹਿਲ ਕਲਾਂ, ਸਹਿਜੜਾ, ਚੌਹਾਨਕੇ, ਰੈਸਰ, ਚੰਨਣਵਾਲ ਤੇ ਸਿਰੀਵਾਲ, ਇਹਨਾਂ ਪਿੰਡਾਂ ਦੇ ਵਿਚਾਲੇ ਆਪਣਾ ਪਿੰਡ ਰਹਿ ਜਾਂਦਾ ਹੈਗਾ ਕਲਾਲਾ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਤੁਸੀਂ ਪਸ਼ੂ ਵੇਚ ਵੀ ਸਕਦੇ ਹੋ। ਸੋ ਇਹੋ ਜਿਹੇ ਪਹਿਲਣਾ ਬੱਛੀਆਂ ਦੰਦਾਂ ਦੇ ਵਿੱਚ ਟੌਪ ਦੇ ਨਗੀਨੇ, ਚੰਗੀਆਂ ਫਾਰਮ ਵਾਲੀਆਂ ਬੱਛੀਆਂ, ਵੀਹ ਤੋਂ ਲੈ ਕੇ ਚਾਲੀ ਲੀਟਰ ਤੱਕ ਦੀ ਮਿਲਕ ਕਪੈਸਿਟੀ ਦੀਆਂ ਗਾਵਾਂ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਸੋ ਵੀਡੀਓ ਤੇ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਦੇਵਾਂਗੇ ਤੁਹਾਨੂੰ ਲੈ ਕੇ। ਸੋ ਇੱਧਰ ਦੇਖ ਸਕਦੇ ਹੋ, ਇਹ ਕ੍ਰਾਸ ਬੱਛੀ ਸੂਈ ਆ। ਇੱਧਰ ਬੱਛੀਆਂ ਨੇ ਜਿਹੜੀਆਂ ਇਹ ਤੀਹ ਤੋਂ ਪਲੱਸ ਵਾਲੀਆਂ ਨੇ, ਤੀਹ ਤੋਂ ਚਾਲੀ ਲੀਟਰ ਵਾਲੀਆਂ ਬੱਛੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਤਾਜ਼ੀਆਂ ਸੂਈਆਂ ਵੀਆਂ, ਦੋਨੇ ਵੱਡੀਆਂ ਬੱਛੀਆਂ ਤਾਜ਼ੀਆਂ ਸੂਈਆਂ ਵੀਆਂ। ਇਹਦੇ ਮਗਰ ਬੱਛੀ ਆ, ਇਹਦੇ ਮਗਰ ਬੱਛਾ ਗਾ। ਪ੍ਰੋਪਰ ਡਿਟੇਲ ਸਾਰੀ ਵੀਡੀਓ 'ਚ ਲਾਸਟ ਤੱਕ ਬਣੇ ਰਹੋ। ਸੋ ਕੁਝ ਕੁ ਨਗ ਅੱਗੇ ਗੱਭਣਾਂ ਦੇ ਨੇ, ਸੋ ਕੱਲੇ ਕੱਲੇ ਨਗ ਦੀ ਡਿਟੇਲ ਦਿੰਨੇ ਆ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆ ਚਾਲੀ ਤੋਂ ਪਲੱਸ ਵਾਲੀ ਬੱਛੀ ਆ ਆਪਣੇ ਕੋਲੇ, ਇਹ ਵੀ ਪੈਂਤੀ ਚਾਲੀ ਲੀਟਰ ਵਾਲੀ ਬੱਛੀ ਆ, ਮਗਰ ਬੱਛੀ ਆ। ਸੋ ਇਹ ਕ੍ਰਾਸ ਬੱਛੀ ਪਹਿਲਾ ਸੂਆ ਸੂਈ ਆ, ਇਹਦੀ ਵੀ ਡਿਟੇਲ ਦੇਵਾਂਗੇ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਸੋ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ ਆਪਾਂ। ਇੱਕ ਨੰਬਰ ਵਾਲੀ ਬੱਛੀ ਜਿਹੜੀ ਤਾਜ਼ੀ ਸੂਈ ਆ, ਤੇਈ ਤੋਂ ਚੌਵੀ ਕਿਲੋ ਦੇ ਥੱਲੇ ਇਸ ਟਾਈਮ ਬੋਲਾ ਰੈਡੀ ਆ, ਬੋਲਿਓ ਬਿਲਕੁਲ ਖਾਲੀ ਆ। ਤੇਈ ਚੌਵੀ ਕਿਲੋ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾਗਾ। ਫਾਰਮ ਦੀ ਬੱਛੀ ਆ, ਬਹੁਤ ਚੰਗਾ ਰਿਕਾਰਡ ਆ, ਕੱਲਾ ਕੱਲਾ ਨਿਖੜਵਾ ਥਣ ਤੁਸੀਂ ਦੇਖ ਸਕਦੇ ਹੋ। ਹੱਥਾਂ ਦੀ ਚਵਾਈ ਵਾਲਾ ਸੋਹਣਾ ਪੋਲੀ ਤੇ ਮੋਟੀ ਚਵਾਈ ਆ। ਤੁਹਾਨੂੰ ਤੋੜ ਕੇ ਦਿਖਾਉਣਾ, ਟੌਪ ਦਾ ਨਗੀਨਾ ਹੀ ਐਚ ਐਫ ਦਾ, ਪੂਰੀ ਮਜ਼ਬੂਤ ਢਾਂਚੇ ਦੀ ਬੱਛੀ ਆ, ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਵਾਲੀ ਆ, ਫੁੱਲ ਬਰੀਡ ਆ ਬੱਛੀ ਦੀ। ਚੌਵੀ ਕਿਲੋ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਇੱਕ ਨੰਬਰ ਤੇ ਆਪਾਂ ਦਿਖਾ ਰਹੇ ਹਾਂ ਤੋੜ ਕੇ। ਸੋ ਫਿਲਹਾਲ ਦੇਖੋ ਤੁਸੀਂ, ਇੱਕ ਨੰਬਰ ਵਾਲੀ ਬੱਛੀ ਤੋੜ ਕੇ ਦਿਖਾਉਣੇ ਆ। ਦੂਜਾ ਸੂਆ ਸੂਈ ਆ, ਪਹਿਲਣ ਦਾ ਰਿਕਾਰਡ ਜਿਹੜਾ ਉਹ ਅਠਾਈ ਉਨੱਤੀ ਲੀਟਰ ਦਾ ਰਿਕਾਰਡ ਹੈ, ਇਸ ਵਾਰੀ ਤੀਹ ਤੋਂ ਪਲੱਸ ਦੁੱਧ ਪਾਊਗੀ। ਸੋ ਘੋੜੀ ਵਰਗੀ ਚਾਲ ਆ, ਚਮਕ ਦਮਕ ਦੇਖੋ ਬੱਛੀ ਤੁਸੀਂ, ਸਮੀ ਪਲੀ ਬੱਛੀ, ਟੌਪ ਦੇ ਫਾਰਮ ਦੀ ਬੱਛੀ ਦੇਖੋ। ਚੱਲ ਚੱਲ ਬਈ ਚੱਲ ਬਾਹਰ ਨੂੰ। ਸੋ ਦੇਖੋ ਹੱਥੀ ਚਵਾਈ ਵਾਲਾ ਥਣ ਆ, ਵੇਨ ਜੇ ਹਵਾਨੇ ਦੇ ਦੂਰੋਂ ਦਿਖਾਈ ਦਿੰਦੇ ਆ, ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਪਈ ਆ, ਦੇਖ ਸਕਦੇ ਹੋ ਤੁਸੀਂ। ਚਮਕ ਦਾ ਲੈ ਲਿਆ ਲਿਆ ਮੋੜ ਲਿਆ ਵੀਰੇ, ਮੋੜ ਲਿਆ ਮੋੜ ਲਿਆ। ਸੋ ਫੁੱਲ ਬਰੀਡ ਦੇ ਵਿੱਚ ਆ ਗਈ ਬੱਛੀ ਇਹ। ਲੈ ਚੱਲ ਲੈ ਚੱਲ ਬਈ ਲੈ ਚੱਲ। ਸੋ ਦੂਜਾ ਸੂਆ ਸੂਈ ਆ, ਚੌਥਾ ਦਿਨ ਅੱਜ ਸੂਈ ਨੂੰ ਆ। ਕੀ ਬੱਛੀ ਦੀ ਖੜਨੀ ਖੁੜਨੀ ਪੂਰੀ ਟੌਪ ਦੀ ਆ, ਤੁਸੀਂ ਦੇਖ ਸਕਦੇ ਹੋ, ਸਮੀ ਪਲੀ ਰਾਜੀ ਪੂਰੀ ਬੱਛੀ ਆ।
ਸੋ ਦੂਸਰੀ ਸਾਈਡ ਤੋਂ ਮਿਲਕ ਵੇਨ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਆ, ਹਵਾਨੇ ਤੇ ਵੇਨ ਦੂਰੋਂ ਦਿਖਾਈ ਦਿੰਦੀ ਆ। ਚੰਗੇ ਦੁੱਧ ਦੀ ਮਿਲਕ ਕਪੈਸਿਟੀ ਵਾਲੀ ਆ, ਤੀਹ ਤੋਂ ਪਲੱਸ ਵਾਲੀ। ਸੋ ਦੋ ਨੰਬਰ ਵਾਲੀ ਬੱਛੀ ਵੀ ਦੂਜਾ ਸੂਆ ਸੂਈ ਆ, ਇਹਦੇ ਮਗਰ ਵੀ ਬੱਛੀ ਆ ਜੀ, ਇਹਦੇ ਮਗਰ ਬੱਛੀ ਆ। ਕੱਲਾ ਕੱਲਾ ਨਿਖੜਵਾ ਥਣ ਤੁਸੀਂ ਦੇਖ ਸਕਦੇ ਹੋ, ਕਾਲਾ ਕਾਲਾ ਮੋਟਾ ਹੱਥਾਂ ਦੀ ਚੁਆਈ ਵਾਲਾ ਥਣ ਆ, ਹਵਾਨਾ ਪੂਰਾ ਕੰਪੈਕਟ ਆ। ਜਿੰਨੀਆਂ ਵੀ ਬੱਛੀਆਂ ਆਪਣੇ ਫਾਰਮ ਤੇ ਨੇ ਕੰਪੈਕਟ ਅਡਰ ਵਾਲੀਆਂ ਨੇ, ਪੂਰੀਆਂ ਬੰਦ ਲੇਵੇ ਦੀਆਂ। ਇਹਨੂੰ ਤੀਜਾ ਦਿਨ ਸੂਈ ਨੂੰ ਆ, ਵੀਹ ਤੋਂ ਬਾਹਰ ਇਹਦੇ ਥੱਲੇ ਬੌਲੀ ਇਸ ਟਾਈਮ। ਚਮਕ ਦਮਕ ਦੇਖੋ ਬੱਛੀ ਦੀ, ਦੇਖੋ ਇਧਰੋਂ ਤੋਰੋ। ਸੋ ਦੇਖੋ ਫੇਸ ਕੁਆਲਿਟੀ ਬੱਛੀ ਦੀ, ਹਾਈਟ ਲੈਂਥ ਫੁੱਲ ਆ, ਵੀਹ ਤੋਂ ਬਾਹਰ ਬੌਲੀ ਇਸ ਟਾਈਮ। ਲਿਆ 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 ਘੁਮਾ ਲੈ ਮੇਰੇ ਬੰਨੇ, ਲਿਆ ਲੈ ਚੱਲ ਅੰਦਰ ਲੈ ਚੱਲ। ਸੋ ਦੂਜਾ ਸੂਆ ਬੱਛੀ ਸੂਈ ਆ, ਮਗਰ ਬੱਛੀ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਸੋ ਹਵਾਨੇ ਤੇ ਇਹਦੇ ਵੀ ਬੇਣ ਚ ਦੂਰੋਂ ਦਿਖਾਈ ਦਿੰਦੀਆਂ ਨੇ। ਵੀਹ ਕਿਲੋ ਤੋਂ ਬੌਲੀ ਸਟਾਰਟਿੰਗ ਕਰੀ ਨੇ, ਛੱਬੀ ਸਤਾਈ ਕਿਲੋ ਦੁੱਧ ਖੁੱਲਾ ਪਾਊਗੀ। ਦੂਜਾ ਸੂਆ ਸੂਈ ਆ। ਇਹ ਦੋ ਨੰਬਰ ਤੇ ਬੱਛੀ ਆ ਗਈ, ਅੱਗੇ ਤਿੰਨ ਨੰਬਰ ਤੇ ਬੱਛੀ ਆ ਗਈ। ਇਹਦੇ ਥੱਲੇ ਚੌਵੀ ਕਿਲੋ ਦੁੱਧ ਕੰਡੇ ਵਾਲਾ ਰੈਡੀ ਆ। ਦੇਖੋ ਮਿਲਕ ਵੇਨ ਦੇਖੋ ਤੁਸੀਂ, ਬਾਕੀ ਬਰੀਡ ਬੱਛੀ ਦੇਖੋ, ਬੂਥੀ ਬਾਥੀ ਦੇਖੋ, ਬਹੁਤ ਚੰਗੀ ਬੱਛੀ ਆ ਬਰੀਡ ਦੇ ਵਿੱਚ। ਦੇਖੋ ਤੁਸੀਂ ਮਿਲਕ ਵੇਨ ਦੇਖੋ ਤੁਸੀਂ, ਥਣ ਕੱਲਾ ਕੱਲਾ ਨਿਖੜਵਾ ਦੇਖੋ, ਕੱਲਾ ਕੱਲਾ ਨਿਖੜਵਾ, ਹੱਥਾਂ ਦੀ ਚੁਆਈ ਵਾਲਾ ਥਣ ਆ। ਚੌਵੀ ਕਿਲੋ ਕੋਈ ਮੇਰਾ ਵੀਰ ਕੰਡਾ ਲਾ ਕੇ ਲਿਆ ਸਕਦਾ। ਚਾਰ ਤਿੰਨ ਨੰਬਰ ਤੇ ਬੱਛੀ ਆ ਗਈ ਇਹ। ਸੋ ਦੇਖੋ ਆਪਾਂ ਤੋਰ ਕੇ ਦਿਖਾਉਣਾ ਤੁਹਾਨੂੰ ਤਿੰਨ ਨੰਬਰ ਵਾਲੀ ਬੱਛੀ ਵੀ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਛੀ ਦਾ। ਲੈ ਚੱਲੇ ਤੈਨੂੰ। ਸੋ ਦੇਖ ਸਕਦੇ ਹੋ ਹਾਈਟ ਲੈਂਥ ਫੁੱਲ ਆ ਬੱਛੀ ਦੀ, ਬਰੀਡ ਦੇ ਵਿੱਚ ਫੁੱਲ। ਲਿਆ ਲਿਆ ਮੋੜ ਲਿਆ, ਮੋੜ ਲਿਆ ਵੀਰੇ, ਮੋੜ ਲਿਆ। ਸੋ ਦੇਖੋ ਬੋਦੇ ਵਾਲੀ ਬੱਛੀ ਆ ਪੂਰੀ ਚੰਗੇ, ਅੱਗੇ ਜਿਹਨੇ ਬਰੀਡ ਤੇ ਕੰਮ ਕਰਨਾ ਦੇਖੋ। ਸੋ ਦੂਜਾ ਸੂਆ ਸੂਈ ਬੱਛੀ, ਚੌਵੀ ਕਿਲੋ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾਗਾ। ਫੁੱਲ ਹਾਈਟ ਫੁੱਲ ਲੈਂਥ ਆ ਬੱਛੀ ਦੀ, ਸਮੀ ਪਲੀ ਚੰਗੀ ਆ। ਇਹ ਬੱਛੀ ਦੂਜਾ ਸੂਆ ਸੂਈ, ਇਹਦੇ ਥੱਲੇ ਬਾਈ ਲੀਟਰ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਆ ਸਕਦਾਗਾ। ਤੁਹਾਨੂੰ ਇੱਕ ਵਾਰੀ ਵੇਂਜ ਚੈੱਕ ਕਰਾ ਦਿੰਦੇ ਆ, ਥਣ ਕੱਲਾ ਕੱਲਾ ਨਿਖੜਵਾਂਗਾ। ਬਾਈ ਲੀਟਰ ਇਸ ਟਾਈਮ ਰੈਡੀ ਆ ਇਹ। ਚਾਰ ਨੰਬਰ ਤੇ ਬੱਛੀ ਆ ਗਈ। ਸੋ ਬਾਈ ਕਿਲੋ ਇਹ ਬੱਛੀ ਥੱਲੇ ਦੁੱਧ ਤਿਆਰ ਆ, ਦੂਜਾ ਸੂਆ ਸੂਈ ਹੈ, ਚਾਰ ਨੰਬਰ ਤੇ ਆ ਗਈ, ਮਗਰ ਮੇਲ ਕਾਫ ਆ। ਲਿਆ ਬਾਈ ਤੋਰ ਬਾਹਰ। ਚਮਕ ਨਮਕ ਦੇਖੋ ਬੱਛੀ ਦੀ, ਇਹਦੀ ਵੀ ਨਵੇਂ ਹਾਣ ਦੇ ਵਿੱਚ ਬੱਛੀ ਹੈ, ਚਾਰ ਦੰਦ ਤੋਂ ਛੇ ਦੰਦ ਹਜੇ ਹੋ ਰਹੀ ਹੈ ਬੱਛੀ। ਦੇਖੋ ਦੂਸਰੀ ਸਾਈਡ ਤੋਂ ਮਿਲਕ ਵੇਨ ਦੇਖੋ ਤੁਰਦੀ ਦੀ, ਹਾਈਟ ਲੈਂਥ ਪੂਰੀ ਵਧੀਆ ਹੈਗੀ। ਲਿਆ ਮੋੜ ਕੇ ਲਿਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਛੀ ਦਾ, ਚਮਕ ਦਮਕ ਬਹੁਤ ਆ, ਬਰੀਡ ਬਹੁਤ ਆ ਬੱਛੀ, ਦੇ ਸਕਦੇ ਹੋ ਤੁਸੀਂ। ਬਾਈ ਕਿਲੋ ਦੋ ਟਾਈਮ ਚੋ ਕੇ ਲਿਆ ਸਕਦੇ ਹੋ ਤੁਸੀਂ। ਲੈ ਚੱਲ ਅੰਦਰ ਬਾਈ। ਬਾਈ ਲੀਟਰ ਦੋ ਟਾਈਮ ਚੋ ਕੇ ਲਿਆ ਸਕਦੇ ਹੋ। ਇਹ ਚਾਰ ਨੰਬਰ ਤੇ ਬੱਛੀ ਦਿਖਾਤੀ, ਹੌਲੀ ਹੌਲੀ ਹੌਲੀ। ਸੋ ਅੱਗੇ ਪੰਜ ਨੰਬਰ ਤੇ ਬੱਛੀ ਆ, ਇਹਦੇ ਥੱਲੇ ਚੌਵੀ ਲੀਟਰ ਦੁੱਧ ਰੈਡੀ ਆ। ਇਹ ਵੀ ਤਾਜੀ ਸੂਈ ਆ, ਛੇਵਾਂ ਸੱਤਵਾਂ ਦਿਨ ਆ। ਥਣ ਕੱਲਾ ਕੱਲਾ ਨਿਖੜਵਾ ਦੇਖੋ, ਮਿਲਕ ਵੇਨ ਦੇਖੋ, ਹੱਥੀ ਚੁਆਈ ਵਾਲਾ ਸੋਹਣਾ ਥਣ ਤੁਸੀਂ ਦੇਖ ਸਕਦੇ ਹੋ। ਜਿਆਦੇ ਕੰਮ ਆਪਣੇ ਫਾਰਮ ਤੇ ਅੱਜ ਹੱਥੀ ਚੁਆਈ ਵਾਲੀਆਂ ਨੇ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਹੈ ਵੀ ਆਪਾਂ ਨੂੰ ਤੀਹ ਕਿਲੋ ਵਾਲੀ ਗਾਂ ਚਾਹੀਦੀ ਹੈ ਹੱਥੀ ਚੁਆਈ ਵਾਲੀ, ਤਾਂ ਉਹਨਾਂ ਵੀਰਾਂ ਦਾ ਲਈ ਸੁਨਹਿਰੀ ਮੌਕਾ ਹੋਊਗਾ। ਤੁਸੀਂ WhatsApp ਤੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰਕੇ ਬੱਛੀਆਂ ਖਰੀਦ ਸਕਦੇ ਹੋ। ਚੌਵੀ ਕਿਲੋ ਕੰਡਾ ਲਿਆ ਕੇ ਲਿਆ ਸਕਦੇ ਹੋ। ਪੰਜ ਨੰਬਰ ਤੇ ਬੱਛੀ ਆ ਗਈ ਇਹ।
ਲੈ ਚੱਲ ਸਿੱਧੀ, ਲੈ ਚੱਲ ਸਿੱਧੀ। ਸੋ ਹਾਈਟ ਲੈਂਥ ਫੁੱਲ ਆ ਬੱਚੀ ਦੀ, ਚੌਵੀ ਕਿਲੋ ਦੁੱਧ ਕੰਡੇ ਵਾਲਾ ਇਸ ਟਾਈਮ ਹਾਜ਼ਰ ਆ। ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। ਜਿਹੜੀ ਵੀ ਬੱਚੀ ਦਾ ਸਕਰੀਨਸ਼ਾਟ ਦਿਖਾ ਕੇ ਦੋ ਟਾਈਮ ਚਵਾਈ ਕਰਕੇ ਲਿਜਾ ਸਕਦੇ ਹੋ। ਚੌਵੀ ਲੀਟਰ। ਲੈ ਚੱਲ ਸਿੱਧਾ ਅੰਦਰ, ਲੈ ਚੱਲ ਅੰਦਰ, ਲੈ ਚੱਲ। ਸੋ ਪੰਜ ਨੰਬਰ ਤੇ ਬੱਚੀ ਆ ਗਈ ਇਹ, ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਹਾਈਟ ਲੈਂਥ ਫੁੱਲ ਆ, ਬਰੀਡ ਫੁੱਲ ਆ, ਕੱਲਾ ਕੱਲਾ ਨਿਖੜਵਾ ਥਣ ਤੁਸੀਂ ਦੇ ਸਕਦੇ ਹੋ। ਦੂਸਰੇ ਸਾਈਡ ਤੋਂ ਹਵਾਨੇ ਤੇ ਵੇਣ ਦੇ ਸਕਦੇ ਹੋ। ਦੇਖੋ ਮਿਲਕ ਵੇਨ ਦੇਖੋ ਤੇ ਥਣ ਦੇਖੋ, ਕੱਲਾ ਕੱਲਾ ਨਿਖੜਵਾ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਤੁਹਾਨੂੰ ਚਾਲੀ ਕਿਲੋ ਵਾਲੀ ਬੱਸੀ ਵੀ ਤੋਰ ਕੇ ਦਿਖਾਉਣੀ ਆ। ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਫਿਲਹਾਲ ਪਹਿਲਾ ਸੂਆ ਬੱਸੀ ਇਹ, ਚਾਰ ਦੰਦ ਬੱਸੀ ਆ, ਪਹਿਲਾ ਸੂਆ, ਮਗਰ ਬੱਚੀ ਆ। ਇਹਦੇ ਥਣ ਦੇਖੋ, ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ। ਪਹਿਲਾ ਸੂਆ, ਚਾਰ ਦੰਦ ਬੱਸੀ, ਮਗਰ ਬੱਚੀ। ਸੋ ਇਹ ਪੰਜ ਨੰਬਰ ਤੇ ਬੱਸੀ ਤੋਰ ਕੇ ਦਿਖਾਉਣਾ। ਇੱਧਰ ਸ਼ੈੱਡ 'ਚ ਇਹ ਕੰਪਲੀਟ ਹੋ ਚੁੱਕੀਆਂ ਨੇ, ਫਿਰ ਤੁਹਾਨੂੰ ਬਾਹਰ ਦਿਖਾਵਾਂਗੇ। ਸੋ ਦੇਖੋ ਪਹਿਲਾ ਸੂਆ, ਚਾਰ ਦੰਦ ਬੱਚੀ, ਮਗਰ ਬੱਚੀ। ਸੋ ਦੇਖੋ ਦੁਪਹਿਰ ਖਿੜੀ ਵਾਂਗੂ ਖਿੜੀ ਫਿਰਦੀ ਆ। ਬਰੀਡ ਚੈੱਕ ਕਰੋ ਬੱਚੀ ਦੀ, ਕੱਲੀ ਕੱਲੀ ਪਛਲੀ ਬੱਚੀ ਦੀ ਦਿੰਦੀ ਆ, ਬਰੀਡ ਟੌਪ ਦੀ ਆ। ਪਹਿਲਾ ਸੂਆ ਸੂਈ ਆ ਬੱਚੀ, ਦੇਖੋ ਬਿਊਟੀ ਦੇਖੋ, ਪਲੱਸ ਮਗਰ ਵੀ ਬੱਚੀ ਆ। ਇਸ ਟਾਈਮ ਇਹ ਥੱਲੇ ਸੋਲਾਂ ਸਤਾਰਾਂ ਲੀਟਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦੇ ਹੋ। ਚੌਥਾ ਪੰਜਵਾਂ ਦਿਨ ਸੂਈ ਨੂੰ ਆ, ਵੀਹ ਤੋਂ ਪਾਰ ਦੁੱਧ ਪਾ ਦੂਗੀ। ਹਵਾਨਾ ਦੇਖੋ ਫਸਿਆ ਪਿਆ ਗਿਆ ਇੱਟਾਂ ਵਾਂਗੂ। ਸੋ ਇੱਧਰਲੇ ਇਹ ਆਪਾਂ ਬੱਚੀਆਂ ਸਾਰੀਆਂ ਦਿਖਾ ਚੁੱਕੇ ਆ। ਸੋ ਅੱਗੇ ਪਹਿਲਣ ਬੱਚੀ ਆ, ਇਹ ਵੀ ਤਾਜੀ ਸੂਈ ਹੋਈ ਆ। ਸੋ ਇਹ ਪਹਿਲਾ ਸੂਆ ਬੱਸੀ ਆ, ਕ੍ਰਾਸ ਅੰਗ ਦੇ ਵਿੱਚ ਪਹਿਲਾ ਸੂਆ, ਦੰਦਾਂ 'ਚ ਬੱਸੀ ਸੂਈ ਆ। ਥਣ ਕੱਲਾ ਕੱਲਾ ਨਿਖੜਵਾ, ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ। ਦੇਖੋ ਤੁਸੀਂ ਕ੍ਰਾਸ ਬੱਸੀ, ਲੈ ਚੱਲ ਅੰਦਰ ਹੀ, ਲੈ ਚੱਲ ਅੰਦਰ ਜਾ। ਕੱਲਾ ਕੱਲਾ ਨਿਖੜਵਾ ਥਣ ਆ, ਕ੍ਰਾਸ ਅੰਗ ਦੇ ਵਿੱਚ ਬੱਸੀ, ਜਰਸੀ ਕ੍ਰਾਸ ਬੱਸੀ ਆ ਗਈ। ਬੰਦੇ ਬੰਦੇ। ਸੋ ਪਹਿਲਾ ਸੂਆ ਬੱਸੀ ਸੂਈ ਆ, ਕ੍ਰਾਸ ਅੰਗ ਦੇ ਵਿੱਚ ਜਰਸੀ ਕ੍ਰਾਸ ਚ ਪੈਂਦੀ ਆ, ਕੱਲ ਦੀ ਸੂਈ ਹੋਈ ਆ। ਕੱਲਾ ਕੱਲਾ ਨਿਖੜਵਾ ਥਣ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਕ੍ਰਾਸ ਅੰਗ ਦੇ ਵਿੱਚ ਪਸ਼ੂ ਲੈਣਾ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ। ਪਹਿਲਾ ਸੂਆ ਸੂਈ ਹੋਈ, ਚੰਗਾ ਥਣ ਲੇਵਾ, ਹੱਥੀ ਚਵਾਈ ਵਾਲਾ ਥਣ ਆ। ਸੋ ਅੱਗੇ ਆਪਾਂ ਪੈਂਤੀ ਤੋਂ ਲੈ ਕੇ ਜਿਹੜੀਆਂ ਚਾਲੀ ਲੀਟਰ ਤੀਹ ਪਲੱਸ ਵਾਲੀਆਂ ਨੇ ਬੱਚੀਆਂ, ਤੀਹ ਤੋਂ ਚਾਲੀ ਵਾਲੀਆਂ ਤੋਰ ਕੇ ਦਿਖਾਉਣੇ ਆ। ਦੇਖੋ ਬੱਸੀ ਦੀ ਹਾਈਟ ਲੈਂਥ ਦੇਖੋ, ਬਰੀਡ ਦੇਖੋ, ਮਗਰ ਬੱਚੀ ਆ, ਰੇਲ ਗੱਡੀ ਦੇ ਡੱਬੇ ਵਰਗੀ ਆ। ਕੱਲਾ ਕੱਲਾ ਨਿਖੜਵਾ ਥਣ ਦੇਖੋ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਬਹੁਤ ਵੀਰਾਂ ਦੀ ਡਿਮਾਂਡ ਆ ਵੀ ਆਪਾਂ ਚੰਗੇ ਦੁੱਧ ਵਾਲੀ ਬੱਚੀ ਇੱਕ ਹੀ ਲੈਣੀ ਆ, ਜੇ ਹੱਥੀ ਚਵਾਈ ਵਾਲਾ ਥਣ ਹੋਵੇ। ਦੇਖੋ ਬੱਚੀ ਦਾ ਲੇਵਾ, ਹਾਈਟ ਦੇਖੋ, ਲੈਂਥ ਦੇਖੋ, ਪ੍ਰਿੰਟ ਦੇਖੋ ਬੱਚੀ ਦਾ, ਚਮਕ ਦਮਕ ਦੇਖੋ ਬੱਚੀ ਦੀ। ਮੋੜ ਲਿਆ, ਮੋੜ ਲਿਆ, ਮੋੜ ਲਿਆ। ਸੋ ਦੇਖੋ ਬਹੁਤ ਟੌਪ ਦੀ ਬੱਚੀ ਆ, ਸਟਾਰਟਿੰਗ ਬੌਲੀ ਕਰੀ ਆ, ਪੱਚੀ ਛੱਬੀ ਕਿਲੋ ਦੀ ਸਟਾਰਟਿੰਗ ਬੌਲੀ ਆ। ਕੋਈ ਮੇਰਾ ਵੀਰ ਦੋ ਦਿਨਾਂ ਦੀ ਸੂਈ ਥੱਲੇ ਮਗਰ ਬੱਚੀ ਆ, ਪੱਚੀ ਛੱਬੀ ਕਿਲੋ ਕੰਡਾ ਲਾ ਕੇ ਲਿਜਾ ਸਕਦਾ, ਹੱਥੀ ਚਵਾਈ ਵਾਲਾ ਥਣ। ਬੰਦੇ ਬੰਦੇ ਥੀ ਬੰਦੇ ਲੈ ਚੱਲ, ਲੈ ਚੱਲ।
ਅੰਦਰ ਹੀ ਕਰ ਦਿੰਦੇ ਇਹਨੂੰ।
ਸੋ ਇਹ ਦੂਜਾ ਸੂਆ ਸੂਈ ਆ ਬੱਸੀ, ਛੇ ਦੰਦ ਆ। ਅੱਗੇ ਚਾਲੀ ਲੀਟਰ ਵਾਲੀ ਬੱਸੀ ਤੋਰ ਕੇ ਦਿਖਾਉਣੇ ਆ। ਸਟਾਰਟਿੰਗ ਬੌਲੀ ਜਿਹੜੀ ਪੱਚੀ ਛੱਬੀ ਕਿਲੋ ਦੀ ਸਟਾਰਟਿੰਗ ਬੌਲੀ ਆ, ਕੱਲ ਸੁਬਾਹ ਦੀ ਸੂਈ ਹੋਈ ਆ, ਮਗਰ ਮੇਲ ਕਾਫ ਆ। ਤੁਸੀਂ ਦੇਖ ਸਕਦੇ ਹੋ ਬਰੀਡ ਬਰੂਡ ਪੂਰੀ ਟੌਪ ਦੀ ਬਰੀਡ ਆ। ਤੋਰ ਕੇ ਦਿਖਾਉਣੇ ਆ ਤੁਹਾਨੂੰ। ਦੂਜਾ ਸੂਆ ਸੂਈ ਆ, ਓਰੀਜਨਲ ਛੇ ਦੰਦ ਆ। ਸੋ ਦੇਖ ਸਕਦੇ ਹੋ ਸੱਤੀ ਸੈਂਤੀ ਲੀਟਰ ਪਲੂਣ ਬੱਛੀ ਨੇ ਦੁੱਧ ਪਾਇਆ, ਚਾਰ ਦੰਦ ਤੋਂ ਛੇ ਦੰਦ ਹੋਈ ਹੋਈ ਆ, ਪੂਰੀ ਸਮੀ ਪਲੀ ਆ, ਰਾਜੀ ਆ। ਫਾਰਮ ਦਾ ਸਾਰਾ ਰਿਕਾਰਡ ਆ ਬੱਛੀ ਦਾ। ਇਸ ਵਾਰੀ ਚਾਲੀ ਤੋਂ ਪਲੱਸ ਦੁੱਧ ਦੇ ਦੂ, ਤੁਸੀਂ ਦੇਖ ਸਕਦੇ ਹੋ ਪੂਰੀ ਟੌਪ ਕੁਆਲਿਟੀ ਬੱਛੀ ਆ। ਲੈ ਚੱਲ ਬਈ, ਬੰਨ ਦੇ ਉੱਥੇ ਬਾਹਰ ਬੰਨ ਦੇ। ਸੋ ਥਣ ਕੱਲਾ ਕੱਲਾ ਨਿਖੜਵਾ ਤੁਸੀਂ ਦੇਖ ਸਕਦੇ ਹੋ। ਫੁੱਲ ਬਰੀਡ ਦੇ ਵਿੱਚ ਸਟਾਰਟਿੰਗ ਬੌਲੀ ਜਿਹੜੀ ਪੱਚੀ ਛੱਬੀ ਕਿਲੋ ਤੋਂ ਬੌਲੀ ਸਟਾਰਟ ਕਰੀ ਆ, ਕੱਲ ਸਵੇਰ ਦੀ ਸੂਈ ਹੋਈ ਆ।
ਦੂਜਾ ਸੂਆ ਸੂਈ ਆ ਬੱਸੀ। ਸੋ ਅੱਗੇ ਬੱਸੀ ਇਹ ਵੀ ਸੂਈ ਹੋਈ ਆ, ਸਟਾਰਟਿੰਗ ਬੌਲੀ ਬਾਈ ਤੇਈ ਲੀਟਰ ਦੇ ਥੱਲੇ ਸਟਾਰਟਿੰਗ ਬੌਲੀ ਆ। ਥਣ ਕੱਲਾ ਕੱਲਾ ਨਿਖੜਮਾ ਤੁਸੀਂ ਦੇ ਸਕਦੇ ਹੋ, ਕੱਲਾ ਕੱਲਾ ਨਿਖੜਮਾ ਥਣ ਆ, ਪੋਲੀ ਤੇ ਮੋਟੀ ਹੱਥਾਂ ਵਾਲੀ ਚਵਾਈ ਆ। ਬਾਈ ਤੇਈ ਕਿਲੋ ਬੌਲੀ ਤੋਂ ਸਟਾਰਟਿੰਗ ਕੀਤੀ ਆ। ਸੋ ਇਹ ਬੱਸੀ ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ। ਦੂਜਾ ਸੂਆ ਸੂਈ ਆ, ਚਾਰ ਦੰਦ ਬੱਸੀ ਆ। ਪਹਿਲਾਂ ਖੀਰੀ ਸੂਈ ਸੀ ਪਹਿਲਾ ਸੂਆ, ਹੁਣ ਬਾਈ ਤੇਈ ਕਿਲੋ ਬੌਲੀ ਸਟਾਰਟਿੰਗ ਕਰੀ ਆ। ਬੱਸੀ ਦੀ ਹਾਈਟ ਹੂਈਟ ਦੇਖੋ, ਲੈਂਥ ਲੂੰਥ ਦੇਖੋ, ਬਹੁਤ ਲੰਬੀ ਤੇ ਸਮੀ ਪਲੀ ਬੱਸੀ ਆ। ਸੋ ਦੇਖ ਸਕਦੇ ਹੋ ਤੁਸੀਂ, ਫੁੱਲ ਹਾਈਟ ਫੁੱਲ ਲੈਂਥ ਦੇ ਵਿੱਚ ਬੱਸੀ ਆ। ਲਿਆ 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 ਬਾਕਸ ਲਿਆ। ਸੋ ਪਹਿਲਾ ਸੂਆ ਖੀਰੀ ਸੂਈ ਸੀ, ਚਾਰ ਦੰਦ ਬੱਸੀ ਆ, ਦੂਜਾ ਸੂਆ ਸੂਈ ਆ, ਫੁੱਲ ਹਾਈਟ ਫੁੱਲ ਲੈਂਥ ਦੇ ਵਿੱਚ ਆ, ਬਾਈ ਤੇਈ ਕਿਲੋ ਸਟਾਰਟਿੰਗ ਬੌਲੀ ਆ। ਸੋ ਅੱਗੇ ਬੱਚੀ ਜਿਹੜੀ ਇਹ ਗੱਭਣ ਆ, ਇਹ ਪੰਜ ਛੇ ਦਿਨ ਸੂਣ ਨੂੰ ਲੈਂਦੀ ਆ। ਪਹਿਲੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਗਿਆ, ਇਹ ਗੱਭਣ ਆ ਬੱਚੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।